ਮਾਤਾ, ਉਮਰ ਕਿੰਨੀ ਹੋ ਗਈ? ਜਿਵੇਂ ਆ ਬਾਈ ਹੋਰੀ ਤਾਂ ਦੱਸਦੇ, ਕਹਿੰਦੇ 100 ਤੋਂ ਟੱਪ ਗਈ। ਕਿੰਨੀ ਉਮਰ ਆ?
ਮੇਰੀ ਉਮਰ ਜਿੰਨੀ ਤੈਨੂੰ ਦੱਸਿਆ।
ਹੈਗੀ ਐ ਇੰਨੀ?
ਹੈ ਨਹੀਂ।
115 ਸਾਲ।
ਮੇਥੋਂ ਛੋਟੇ ਤਾਂ ਸਾਰੇ ਮਰ ਗਏ।
ਤੁਸੀਂ ਰੁੱਸ ਕੇ ਗਏ ਹੋ, ਬਾਪੂ ਨੇ ਮਿੰਨਤਾਂ ਨਾਲ ਮਨਾ ਕੇ ਲਿਆਂਦੀ ਹੋਵੇ।
ਨਾ ਨਾ ਨਾ, ਅਸੀਂ ਕਦੇ ਰੁੱਸੇ ਤੇ ਨਾ ਅਸੀਂ ਕਿਤੇ ਗਏ ਸਾਂ।
ਉਹ ਸੋਟੀ ਵਾਲਾ ਰੋਹਬ ਚਲਾਇਆ ਕਦੇ ਨੂੰਹ ਤੇ?
ਨਾ, ਮੈਂ ਨਹੀਂ ਰੋਬ ਚਲਾਉਂਦੀ ਹੁੰਦੀ।
ਐ ਤਾਂ ਹੋ ਨਹੀਂ ਸਕਦਾ ਵੀ ਮਾੜਾ ਮੋਟਾ ਤਾਂ ਚਲਾਇਆ ਹੋਊਗਾ।
ਸਹੀ ਗੱਲ ਬੇਬੇ ਝੂਠ ਮਾਰਦੀ।
ਹੈ?
ਨਹੀਂ।
ਤੇਰੀ ਨੂੰਹ ਤਾਂ ਦੀ ਸੀ ਬੇਬੇ ਕੁੱਟਦੀ ਆ, ਮੇਰੇ ਨਾਲ ਲੜਦੀ ਬਹੁਤ ਆ।
ਫਿਰ ਕੀ ਹੋਇਆ?
ਹੈ, ਉਹਨੇ ਸ਼ਿਕਾਇਤਾਂ ਲਾਈਆਂ ਵਾਵਾ।
ਇਹ ਤਾਂ ਮਤਲਬ ਬਾਈ ਕੁੱਟਦੀ ਆ ਬੇਬੇ। ਬੇਬੇ ਕਹਿੰਦੀ ਨਾ ਫਿਰ ਕੀ ਹੋਇਆ।
ਬਾਪੂ ਨੇ ਘੁਮਾਇਆ ਘੁਮਾਇਆ ਕਿਤੇ?
ਹੁਣ ਬਾਈ ਨੇ ਕਹਿਣਾ
ਕਮਾਉਣਾ ਬਾਪੂ ਨੇ ਕਿੱਥੇ ਸੀ?
ਬਾਈ ਉਹਨੇ ਇੱਕ ਮਿੰਟ।
ਕਿਉਂਕਿ ਆ ਤੁਹਾਡੀ ਭੈਣੇ ਆ ਮਾਤਾ, ਆ ਜਿਹੜੀ ਵੀਡੀਓ ਨਾ, ਇਹਨੇ ਤੁਹਾਨੂੰ ਹਮੇਸ਼ਾ ਲਈ ਅਮਰ ਕਰਨਾ।
ਹਾਂ।
ਤੁਸੀਂ ਹੋਰ 100 ਸਾਲ ਜੀਓ, ਮਾਲਕ ਅੱਗੇ ਅਰਦਾਸ ਆ, ਇਹ ਤੁਹਾਨੂੰ ਕਦੇ ਮਰਨ ਨਹੀਂ ਦੇਊਗੇ, ਹਮੇਸ਼ਾ ਜਿੰਦਾ ਰਹੋਗੇ।
ਬਾਈ ਉਹਨੇ ਤੇ ਬੇਬੇ।
ਮਾਤਾ, ਵਾਰ-ਵਾਰ ਘਰ ਬਣਾਉਣਾ ਬਹੁਤ ਔਖਾ ਹੁੰਦਾਗਾ।
ਬਹੁਤ ਔਖਾ ਏ ਪੁੱਤ।
ਹੂੰ।
ਵੈਸੇ ਮੇਰੀ ਤਾਂ ਜ਼ਿੰਦਗੀ ਕੀ, ਮੇਰੇ ਤਾਂ ਪੁੱਤਾਂ ਦੀ ਵੀ ਜ਼ਿੰਦਗੀ ਲੰਘ ਚੱਲੀ ਆ ਇਹੋ ਢਾਹ ਸਾਰ ਕਰਦਿਆਂ ਦੀ। ਪੁੱਤ
ਦੁੱਖ ਨਹੀਂ ਹੁੰਦਾ ਵੀ ਜਿਹੜਾ ਮੈਂ ਆਪਦੇ ਪਿੰਡੇ ਤੇ ਇੰਨੇ ਦੁੱਖ ਹੰਢਾਏ, ਹੜ੍ਹ ਆਏ, ਉਹੀ ਅੱਜ ਮੇਰੇ ਪੁੱਤ ਝੱਲੀ ਜਾਂਦੇ, ਫਿਰ ਦੁੱਖ ਨਹੀਂ ਆਉਂਦਾ ਕਿਤੇ ਨਾ ਕਿਤੇ?
ਦੁੱਖ ਆਉਂਦਾ, ਆਉਂਦਾ ਕਿਉਂ ਨਹੀਂ?
ਹਾਂ।
ਹੂੰ।
ਦੁੱਖ ਗਮ ਕਰ ਕਰ ਬਿਮਾਰੀ ਲਾ ਲਈ ਹੈ ਭਾਰ ਦੀ।
ਹਾਂ। ਹਾਂ।
ਦਵਾ ਰੋਜ਼ ਦੀ ਚੱਲਦੀ ਦੋ ਟਾਈਮ।
ਸ਼ਬਦ ਵਰਤਿਆ ਵੀ ਮੈਂ ਬਦਸ਼ਗਣੀ ਆ ਜਿਹਨੇ ਇੰਨਾ ਕੁਝ ਵੇਖਿਆ। ਕੀ ਕੁਝ ਹੰਢਾਇਆ ਤੁਸੀਂ ਇਸ ਪਿੰਡੇ ਤੇ?
ਮਿੰਡੇ ਤੇ ਬਥੇਰਾ ਕੁਛ ਹੰਡਾਇਆ ਏ, ਤਿੰਨ ਵਾਰ ਤਾਂ ਘਰ ਬਣਾ ਲਿਆ ਏ।
ਹੂੰ।
ਤੇ ਪੈਲੀ ਰੁੜ ਗਈ।
ਅੱਛਾ,
ਕਿੰਨੀ ਪੈਲੀ ਸੀ ਬੇਬੇ, ਕਿੰਨੀ ਪੈਲੀ ਸੀ?
4 ਕਿੱਲੇ।
4 ਕਿੱਲੇ ਪੈਲੀ ਸੀ।
4 ਕਿੱਲੇ।
ਆ।
ਹਾਂ।
ਸਤਿ ਸ਼੍ਰੀ ਅਕਾਲ ਜੀ। ਮੇਰੇ ਨਾਲ ਜੋ ਇਸ ਸਮੇਂ ਮਾਤਾ ਜੀ ਮੌਜੂਦ ਨੇ, ਮਾਤਾ ਜੀ ਦੀ ਉਮਰ 115 ਸਾਲ ਦੀ ਹੈ। ਝੂਠ ਮੰਨ ਰਹੇ ਹੋ? ਬਿਲਕੁਲ ਨਹੀਂ। ਮਾਤਾ ਜੀ ਦੇ ਨਾਲ ਹੀ ਗੱਲਬਾਤ ਕਰਨਾ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ ਹੋ, ਠੀਕ ਹੋ?
ਪਹਿਲਾਂ ਤਾਂ ਬਾਈ ਜੀ ਆਪਾਂ ਮਾਤਾ ਦਾ ਨਾਂ ਨਾ ਪੁੱਛ ਲਈਏ ਵੀ ਮਾਤਾ ਦਾ ਨਾਮ ਕੀ ਆ?
ਠੀਕ ਹੈ।
ਹਾਂ ਮਾਤਾ ਜੀ, ਤੁਹਾਡਾ ਨਾਂ ਕੀ ਹੈ?
ਨਾ ਮੇਰਾ ਬਲਵੀਰ ਕੌਰ।
ਬਲਵੀਰ ਕੌਰ।
ਬਲਵੀਰ ਕੌਰ।
ਆ।
ਮਾਤਾ, ਉਮਰ ਕਿੰਨੀ ਹੋ ਗਈ? ਜਿਵੇਂ ਆ ਬਾਈ ਹੋਰੀ ਤਾਂ ਦੱਸਦੇ, ਕਹਿੰਦੇ 100 ਤੋਂ ਟੱਪ ਗਈ। ਕਿੰਨੀ ਉਮਰ ਆ?
ਮੇਰੀ ਉਮਰ ਜਿੰਨੀ ਤੈਨੂੰ ਦੱਸਿਆ।
ਹੈਗੀ ਐ ਇੰਨੀ?
ਹੈ ਨਹੀਂ।
115 ਸਾਲ।
ਮੇਥੋਂ ਛੋਟੇ ਤਾਂ ਸਾਰੇ ਮਰ ਗਏ
ਅੱਛਾ।
ਤੇ ਮੈਂ ਬੈਠੀ ਹਾਂ ਜੀ।
ਹੂੰ, ਮਾਲਕ ਤੁਹਾਨੂੰ ਹੋਰ ਉਮਰ ਬਖਸ਼ੇ, ਅਸੀਂ ਅਰਦਾਸ ਕਰਦੇ ਆ।
ਹੁਣ ਮੈਨੂੰ ਆਖ ਦਿੰਦੇ ਮੇਰੇ ਮੁੰਡੇ ਕੁੜੀਆਂ ਆਂਦੇ, ਤੂੰ ਆਦੇ ਦੋਹਤੇ ਦੋਹਤੀਆਂ ਵੇਹਨੀ ਆ, ਪੜੋਤੜੇ ਵੇਹਨੀ ਆ, ਤੇ ਦੂਜੇ ਤਾਂ ਵੰਜੇ ਗਏ।
ਹੂੰ। ਮਜ਼ਾਕ ਕਰਦੇ ਹੋਣਗੇ ਵੀ ਜਲੇਬੀਆਂ ਖਵਾਊਗੀ, ਕਿੱਦੇ ਜਲੇਬੀਆਂ ਖਿਲਾਏਗੀ, ਹਨਾ?
ਆ ਮਜ਼ਾਕ, ਹਾਂ। ਆ ਮਜ਼ਾਕ ਹੀ ਕਰਦੇ ਨੇ ਕਿ ਉਹ ਆਂਹਦੇ ਤੂੰ ਕਰਮਾਂ ਵਾਲੀ ਆ।
ਹਾਂ, ਬਿਲਕੁਲ ਮਾਤਾ।
ਮੈਂ ਕਿਹਾ ਕਰਮਾਂ ਵਾਲੇ ਵੀ ਆ ਤੇ ਬਸਗਨੇ ਵੀ ਆ, ਜਿਹਦੇ ਇੰਨੇ ਢਿੱਡ ਚ ਪਏ ਨੇ।
ਬੇਬੇ, ਪਹਿਲਾਂ ਦੀਆਂ ਖੁਰਾਕਾਂ ਤੇ ਹੁਣ ਦੀਆਂ ਖੁਰਾਕਾਂ 'ਚ ਕਿੰਨਾ ਕੁ ਫਰਕ ਆ?
ਬੜਾ ਫਰਕ ਹੈ ਪਿਛਲੀਆਂ ਖੁਰਾਕਾਂ ਦਾ।
ਹਾਂ।
ਹੁਣ ਦੀਆਂ ਖੁਰਾਕਾਂ ਜਿਹੜੀਆਂ ਨੇ ਇਹ ਤਾਂ ਦਵਾਈ ਵਾਲੀਆਂ ਨੇ,
ਹੂੰ।
ਦਵਾਈਆਂ ਵਾਲੀਆਂ ਨੇ ਸਾਰੀਆਂ।
ਤੇ ਉਹਨਾਂ ਕੀ ਆਸਰਾ ਖਾਣਾ।
ਬੇਬੇ, ਜਿਵੇਂ ਤੁਸੀਂ ਇੱਕ ਸ਼ਬਦ ਵਰਤਿਆ ਵੀ ਮੈਂ ਬਦਸ਼ਗਣੀ ਆ ਜਿਹਨੇ ਇੰਨਾ ਕੁਝ ਵੇਖਿਆ। ਕੀ ਕੁਝ ਹੰਢਾਇਆ ਤੁਸੀਂ ਇਸ ਪਿੰਡੇ ਤੇ?
ਮਿੰਡੇ ਤੇ ਬਥੇਰਾ ਕੁਛ ਹੰਡਾਇਆ ਏ, ਤਿੰਨ ਵਾਰ ਤਾਂ ਘਰ ਬਣਾ ਲਿਆ ਏ।
ਹੂੰ।
ਤੇ ਪੈਲੀ ਰੁੜ ਗਈ।
ਅੱਛਾ।
ਕਿੰਨੀ ਪੈਲੀ ਸੀ ਬੇਬੇ, ਕਿੰਨੀ ਪੈਲੀ ਸੀ?
4 ਕਿੱਲੇ।
4 ਕਿੱਲੇ ਪੈਲੀ ਸੀ।
4 ਕਿੱਲੇ।
ਆ ਕਿ
ਹਾਂ, ਤੇ ਘਰ ਕਿੱਧਰਲੀ ਸਾਈਡ ਸੀ ਤੁਹਾਡਾ?
ਪਹਿਲੋਂ ਇਹ ਦੋ ਵਾਰ ਇੱਧਰ ਬਣਾਇਆ।
ਇੱਥੇ ਹੀ ਜਿਹੜੇ ਆ
ਆਹ ਦਰਿਆ ਦੇ ਪਰਲੇ ਪਾਸੇ।
ਆ ਦੋ ਵਾਰ ਇੱਧਰ ਬਣਾਇਆ, ਫਿਰ ਇਹ ਪੈਲੀ ਵੇਚ ਕੇ ਥੋੜੀ ਜਿਹੀ ਤੇ ਇਹ ਇੱਧਰ ਥਾਂ ਮੁੱਲ ਲਿਆ।
ਹਾਂ ਹਾਂ,
ਹੂੰ।
ਇੱਧਰਲੇ ਪਾਸੇ।
ਆ ਫਿਰ ਘਰ ਬਣਾਇਆ।
ਓਕੇ। ਮਾਤਾ, ਵਾਰ-ਵਾਰ ਘਰ ਬਣਾਉਣਾ ਬਹੁਤ ਔਖਾ ਹੁੰਦਾ ਹੈਗਾ।
ਤੇ ਬੇਬੇ
ਬਹੁਤ ਔਖਾ ਏ ਪੁੱਤ।
ਹੂੰ।
ਵੈਸੇ ਮੇਰੀ ਤਾਂ ਜ਼ਿੰਦਗੀ ਕੀ, ਮੇਰੇ ਤਾਂ ਪੁੱਤਾਂ ਦੀ ਵੀ ਜ਼ਿੰਦਗੀ ਲੰਘ ਚੱਲੀ ਆ ਇਹੋ ਢਾਹ ਸਾਰ ਕਰਦਿਆਂ ਦੀ।
ਮਾਤਾ, ਤੁਸੀਂ ਇੰਨਾ ਸਮਾਂ ਹੰਢਾਇਆ, ਕਦੇ ਕਿਸੇ ਸਰਕਾਰ ਨੇ ਤੁਹਾਡੀ ਕੋਈ ਮਦਦ ਨਹੀਂ ਕੀਤੀ ਕਦੇ ਕੋਈ?
ਨਾ, ਕਿਸੇ ਨੇ ਕੀਤੀ ਮਦਦ।
ਬਸ।
ਹੁਣ ਵੀ ਨਹੀਂ ਆਏ ਜੀ?
ਹਾਂ, ਨਹੀਂ।
ਹੁਣ ਵੀ ਨਹੀਂ ਆਏ ਮਾਂ?
ਨਾ, ਹੁਣ ਵੀ ਮਦਦ ਕੋਈ ਨਹੀਂ ਕਰਦਾ, ਕੋਈ ਬਾਂਹ ਨਹੀਂ ਫੜਦਾ।
ਹਾਂ।
ਹੁਣ ਤੁਹਾਡੇ ਇੱਕ ਦੋਤੇ ਪੋਤੇ ਪੜੋਤਿਆਂ ਬਾਰੇ ਦੱਸੋ ਸਾਨੂੰ, ਕਿੰਨੇ ਆ ਉਹ?
ਪੋਤੇ ਮੇਰੇ ਤਿੰਨ,
ਅੱਛਾ ਜੀ।
ਤਿੰਨ।
ਦੋ ਉੱਥੇ ਰਹਿੰਦੇ, ਉਹ ਤਾਂ ਆਪਦੇ ਘਰ ਬਾਰ ਵਾਲੇ ਆ ਲੁਧਿਆਣੇ, ਇੱਥੇ ਇੱਕ ਆ।
ਹੂੰ। ਇੱਕ ਆ।
ਹਾਂ, ਉਹਦੇ ਬੱਚੇ ਗੁੱਡੀ ਤੇ ਕਾਕਾ ਮੇਰੇ
ਉਹਨਾਂ ਦੇ ਬੱਚੇ ਵੀ? ਠੀਕ ਹੈ।
ਬੇਬੇ, ਕਦੇ ਕਦੇ ਦੁੱਖ ਨਹੀਂ ਹੁੰਦਾ ਵੀ ਜਿਹੜਾ ਮੈਂ ਆਪਦੇ ਪਿੰਡੇ ਤੇ ਇੰਨੇ ਦੁੱਖ ਹੰਢਾਏ, ਹੜ੍ਹ ਆਏ, ਉਹੀ ਅੱਜ ਮੇਰੇ ਪੁੱਤ ਝੱਲੀ ਜਾਂਦੇ, ਫਿਰ ਦੁੱਖ ਨਹੀਂ ਆਉਂਦਾ ਕਿਤੇ ਨਾ ਕਿਤੇ?
ਪੋਤਰ। ਦੁੱਖ ਆਉਂਦਾ, ਆਉਂਦਾ ਕਿਉਂ ਨਹੀਂ?
ਹਾਂ
ਹੂੰ।
ਦੁੱਖ ਗਮ ਕਰ ਕਰ ਬਿਮਾਰੀ ਲਾ ਲਈ ਹੈ ਹਾਰ ਦੀ।
ਹਾਂ ਹਾਂ।
ਦਵਾ ਰੋਜ਼ ਦੀ ਚੱਲਦੀ ਦੋ ਟਾਈਮ।
ਕਿੰਨੇ ਪੁੱਤ ਆ ਮਾਤਾ ਤੁਹਾਡੇ?
ਪੁੱਤ ਮੇਰੇ ਦੋ ਨੇ ਤੇ ਇੱਕ ਲੁਧਿਆਣੇ ਰਹਿੰਦਾ, ਤਿੰਨ ਧੀਆਂ ਨੇ, ਉਹ ਆ ਵਿਆਹੀਆਂ ਨੇ।
ਧੀਆਂ? ਤਿੰਨ ਧੀਆਂ ਨੇ। ਵਿਆਹੀਆਂ ਨੇ।
ਹਾਂ,
ਤੇ ਜਦੋਂ ਇੱਧਰ ਹੜ੍ਹ ਆਉਂਦੇ ਆ, ਫਿਰ ਉਹ ਫੋਨ ਫਾਨ ਲਾ ਲੈਂਦੀਆਂ ਵੀ ਮਾਂ ਠੀਕ ਹੈ ਤੂੰ?
ਆਹ ਲਾਉਂਦੇ ਲੈ ਜਾਂਦੇ ਨੇ।
ਹਾਂ, ਲੈ ਜਾਂਦੇ ਨੇ।
ਐਤਕੀ ਖੜਿਆ ਹੀ ਮੈਂ ਆ ਗਈ ਸਾਂ, ਮੈਂ ਕਿਹਾ ਜਿੱਥੇ ਦੂਜੇ ਜੀ ਉੱਥੇ ਮੈਂ।
ਹੂੰ
ਮਾਤਾ, ਕਦੇ ਡਰ ਨਹੀਂ ਆਇਆ ਮਨ ਵਿੱਚ, ਜਿਵੇਂ ਮਨ ਜਦੋਂ ਨਾਲ ਦੇ ਤੁਸੀਂ ਕਹਿਣਾ ਵੀ ਮੇਰੇ ਨਾਲ ਦੇ ਸਾਰੇ ਚਲੇ ਗਏ, ਮਨ ਵਿੱਚ ਕਦੇ ਡਰ, ਕਦੇ ਰੋਸਾ ਕੋਈ, ਕਦੇ ਉਦਾਂ ਦੇ ਖਿਆਲ?
ਹਾਂ, ਫਿਰ ਕੀ ਕਰੀਏ ਜੇ ਰੱਬ ਰੀਝੂ।
ਹੂੰ।
ਹੂੰ।
ਇੱਕ ਵੇ ਬੰਦਾ ਨਹੀਂ ਰੀਝਦਾ ਤੇ ਰੱਬ ਕਿੱਥੋਂ ਰੀਝੂ?
ਪੁੱਤ ਫਿਰ ਕੀ ਕੰਮ ਕਰਦੇ ਆ ਮਾਤਾ ਦੇ?
ਆਇਓ ਵਾਈ ਦਾ।
ਖੇਤੀਬਾੜੀ ਕਰ।
ਵਾਹੀ ਵਾਹੀ ਕਰ ਕਰਕੇ ਜਿਹੜੇ ਘਰ ਪਾਉਂਦੇ ਆ ਨਾ।
ਹਾਂ ਆ
ਮਾਤਾ, ਬਾਈ ਹੋਰੀ ਦੱਸਦੇ ਸੀ, ਕਹਿੰਦੇ ਤੁਸੀਂ ਕੋਟੀਆਂ ਵੀ ਬੁਣਦੇ ਹੋ।
ਉਹ ਕੋਟੀ ਹੁਣ ਲੈਂਦੀ।
ਬੁਣ ਲੈਂਦੇ ਹੋ?
ਹੁਣ ਵੀ ਪਾਉਂਦੇ ਹੋ ਤੁਸੀਂ?
ਨਹੀਂ, ਹੁਣ ਨਹੀਂ ਹੁੰਦੀ।
ਕਾਹਤੋਂ ਹੁਣ ਨੀ ਮੈਂ ਕਾਹਤੋਂ ਨੀ ਪਾਉਂਦੇ?
ਕਿੰਨਾ ਟਾਈਮ ਹੋ ਗਿਆ ਛੱਡਿਆਂ ਨੂੰ?
ਮੈਂ ਪਰਲੀ ਛੱਡੀ।
ਪਰ ਦੀ ਮੈਂ ਸਾਲ ਹੀ ਹੋਇਆ ਛੱਡੀ ਨੂੰ।
ਹਾਂ, ਆ ਸਾਲ ਹੀ ਹੋਇਆ।
ਹੁਣ ਪਈਆਂ
114 ਸਾਲ ਹੋ ਗਏ, ਤੁਸੀਂ ਕੋਟੀਆਂ ਹਜੇ ਤੀਕ ਬੁਣੀਆਂ।
ਆ ਹੋਣੀ।
ਪਈਆਂ ਵੀ ਆ ਬੁਣੀਆਂ?
ਹਾਂ,
ਨੂੰਹਾਂ ਧੀਆਂ ਨੂੰ ਬੁਣ ਕੇ ਦਿੱਤੀਆਂ ਨੂੰਹਾਂ ਨੂੰ?
ਨੂੰਹਾਂ ਨੂੰ, ਪੋਤਰਿਆਂ ਨੂੰ, ਪੋਤਰਿਆਂ ਨੂੰ
ਹਾਂ। ਸਾਂਭ ਸਾਂਭ ਕੇ।
ਮਾਤਾ, ਨਿਗਾਹ ਨਿਗਾਹ ਕਿੰਨੀ ਕਾ ਤੁਹਾਡੀ ਹੁਣ?
ਨਿਗਾਹ ਮੇਰੀ ਅੱਖਾਂ ਬਣਵਾਈਆਂ ਨੇ।
ਬਣਵਾਈਆਂ ਨੇ?
ਹਾਂ,
ਆ ਐਨਕ ਕਿੰਨੇ ਨੰਬਰ ਆ?
ਇਹਦਾ ਮੈਨੂੰ ਨਹੀਂ ਪਤਾ।
ਇਹਦਾ ਨਹੀਂ ਪਤਾ, ਠੀਕ ਆ।
ਤੇ ਪੜ੍ਹੇ ਕਿੰਨੇ ਆ ਬੇਬੇ ਤੂੰ?
ਨਾ, ਪੜ੍ਹੀ ਨਹੀਂ ਮੈਂ।
ਪੜ੍ਹੇ ਨਹੀਂ।
ਪੜ੍ਹੀ ਨੀ ਗੇ।
ਨਾ।
ਤੇ ਫਿਰ ਵੋਟੀਆਂ ਗੋਟੀਆਂ?
ਮਾਤਾ, ਜਿਵੇਂ ਤੁਸੀਂ ਕਿਹਾ ਵੀ ਨਿਗਾਹ ਠੀਕ ਆ, ਅੱਜ ਕੱਲ ਦੇ ਨੌਜਵਾਨ ਆ ਜਿਹੜੇ, ਕਈਆਂ ਦੇ ਤਾਂ ਜੰਮਦਿਆਂ ਦੇ ਐਨਕਾਂ ਲੱਗੀਆਂ 10-10 ਸਾਲਾਂ ਦੇ, 15-15 ਸਾਲਾਂ ਦੇ, ਮਤਲਬ 50 ਸਾਲ ਦਾ ਜਦੋਂ ਬੰਦਾ ਹੁੰਦਾ ਐਨਕਾਂ ਲੱਗ ਜਾਂਦੀਆਂ ਨੇ ਉਹਦੇ।
ਲੈਂਚ ਪਵਾਏ ਨੇ, ਮੈਂ ਲੈਂਚ ਪਵਾਏ ਨੇ।
ਹੂੰ।
ਕਿੰਨਾ ਕੁ ਟਾਈਮ ਹੋ ਗਿਆ?
ਆਈ ਆਏ ਅੱਖ ਨੂੰ ਤਾਂ ਉਹ ਚੱਲੇ ਆ 15 ਸਾਲ
ਅੱਛਾ।
ਹੂੰ।
ਤੇ ਇਹਨੂੰ 2 ਸਾਲ।
ਤੇ ਜੇ ਖੁਰਾਕ ਦੀ ਗੱਲ ਕਰੀਏ ਹੁਣ ਮਾਂ ਫਿਰ ਕਿੰਨੀ ਕੁ ਰੋਟੀ ਕੁੱਟੀ ਖਾ ਲੈਂਦੀ?
ਕੀ ਕੁਝ ਕਿੰਨੀ ਰੋਟੀ ਖਾ ਜਾਂਦੇ ਹੋ?
ਹੁਣ ਰੋਟੀਆਂ ਕਦੇ ਦੋ ਫੁਲਕੇ, ਕਦੇ ਇੱਕ ਫੁਲਕਾ।
ਹੂੰ।
ਲੱਗਦਾ ਨਹੀਂ ਵੱਧ ਖਾਇਆ ਕਰੋ ਭਈ ਮਾਤਾ, ਕਮਜ਼ੋਰ ਹੋ ਜਾਓਗੇ।
ਨਹੀਂ ਹੁੰਦੇ ਵਿੱਚ।
ਹੈ ਗੋਡੇ ਗਾਡੇ ਠੀਕ ਆ ਜਮਾ?
ਨਹੀਂ, ਗੋਡੇ ਪੀੜ ਹੁੰਦੇ
ਪੀੜ ਕਰਦੇ ਆ ਹੁਣ।
ਉਹ ਤੁਰੇ ਫਿਰਦੇ ਹੋ ਤੁਸੀਂ ਸੋਟੀ ਦੇ ਸਹਾਰੇ ਨਾਲ?
ਇਹਨਾਂ ਦੇ ਵੀ। ਆਉ ਮੈਂ ਇੱਥੇ ਜਾ ਸੋਟੀ ਨਾਲ ਤੁਰੀ ਫਿਰਦੀ
ਹੂੰ।
ਅੰਮ੍ਰਿਤ ਛਕਿਆ ਵਾ ਮਾਤਾ ਦਾ ਹਨਾ।
ਹਾਂ।
ਗੁਰਦੁਆਰੇ ਜਾਂਦੇ ਹੁੰਦੇ?
ਗੁਰਦੁਆਰੇ ਤੁਰਿਆ ਨੀ ਜਾਂਦਾ।
ਪਹਿਲਾਂ ਜਾਂਦੇ ਸੀ?
ਆ ਪਹਿਲੇ ਜਾਈਦਾ ਸੀ ਤੇ ਹੁਣ
ਤੇ ਤੁਸੀਂ ਪੋਤੇ ਪੋਤੀਆਂ ਨੂੰ ਕਹਿ ਦਿਆ ਕਰੋ ਆਪਦੇ ਪੁੱਤਾਂ ਨੂੰ ਵੀ ਮੈਨੂੰ ਮੱਥਾ ਟਿਕਾ ਲਿਆਇਆ ਕਰੋ।
ਪੋਤੇ ਦਾ ਵੀ ਵੇਲ ਨਹੀਂ ਲੱਗਦਾ।
ਕੰਮ ਕਰਦੇ ਪੜ੍ਹਦੇ ਆ?
ਆ ਨਾ, ਉਹ ਤਾਂ ਬੱਚਿਆਂ ਵਾਲਾ।
ਅੱਛਾ।
ਉਹ ਵੀ
ਮਾਤਾ ਤੁਹਾਡਾ ਜਦੋਂ ਵਿਆਹ ਹੋਇਆ ਕਿੰਨੀ ਉਮਰ ਸੀ ਤੁਹਾਡੀ?
ਉਦੋਂ ਹੈਗੀ ਸੀ 15 ਸਾਲ।
15 ਕੁ ਸਾਲ ਦੇ। ਬਾਪੂ ਨੇ ਘੁਮਾਇਆ ਘੁਮਾਇਆ ਕਿਤੇ?
ਹੁਣ ਬਾਈ ਨੇ ਕਹਿਣਾ
ਕਮਾਉਣਾ ਬਾਪੂ ਨੇ ਕਿੱਥੇ ਸੀ?
ਬਾਈ ਹੁਣ ਇੱਕ ਮਿੰਟ।
ਕਿਉਂਕਿ ਆ ਤੁਹਾਡੀ ਭੈਣੇ ਆ ਮਾਤਾ ਆ ਜਿਹੜੀ ਵੀਡੀਓ ਨਾ, ਇਹਨੇ ਤੁਹਾਨੂੰ ਹਮੇਸ਼ਾ ਲਈ ਅਮਰ ਕਰਨਾ।
ਹਾਂ।
ਤੁਸੀਂ ਹੋਰ 100 ਸਾਲ ਜੀਓ, ਮਾਲਕ ਅੱਗੇ ਅਰਦਾਸ ਆ। ਇਹ ਤੁਹਾਨੂੰ ਕਦੇ ਮਰਨ ਨਹੀਂ ਦਿਓਗੇ, ਹਮੇਸ਼ਾ ਜਿੰਦਾ ਰਹੋਗੇ।
ਬਾਈ ਹੁਣ ਇੱਕ ਸਵਾਲ ਹੋਰ।
ਤੁਹਾਡੇ ਨਾਲ ਹਾਸਾ ਖੇਡਾ ਕਰ ਰਿਹਾ ਕਿਉਂਕਿ ਮੈਨੂੰ ਪਹਿਲੀ ਵਾਰੀ ਤੁਸੀਂ ਐਡੀ ਵੱਡੀ ਉਮਰ ਦਾ ਮਿਲਿਆ ਜਿਹਦਾ ਮੈਂ ਆਸ਼ੀਰਵਾਦ ਲੈ ਰਿਹਾ।
ਸਹੀ ਗੱਲ ਆ, ਨਹੀਂ ਤਾਂ
ਹਾਂ,
ਅਸੀਂ ਵੀ ਕਰਮ ਵਾਲੇ ਆ।
ਦੇਖਣ ਨੂੰ ਹੀ ਨਹੀਂ ਮਿਲਦੇ, ਦੇਖਣ ਨੂੰ ਨਹੀਂ ਮਿਲਦੇ ਆ ਬਾਈ।
ਤੁਸੀਂ ਕਰਮਾਂ ਵਾਲੇ, ਕਰਮਾਂ ਵਾਲੇ ਰਹੋ ਪੁੱਤ।
ਹੂੰ। ਮਾਤਾ ਮੈਂ ਪੁੱਛ ਰਿਹਾ ਸੀ ਵੀ ਬਾਪੂ ਨੇ ਤੁਹਾਨੂੰ ਘੁਮਾਇਆ ਘੁਮਾਇਆ ਕਿਤੇ ਕਿਤੇ?
ਨਾ, ਕਿਤੇ ਨਹੀਂ ਕਮਾਇਆ।
ਫਿਲਮ ਫੁਲਮ ਵੇਖਣ ਗਏ ਕਿਤੇ ਬਾਪੂ?
ਨਾ ਨਾ, ਇਹੋ ਜਿਹਾ ਨਹੀਂ ਸੀ ਬਾਪੂ ਨੇ।
ਤੇ ਬੇਬੇ ਜਿਹੜਾ ਜੇ ਤੁਸੀਂ ਰੁੱਸ ਜਾਂਦੇ ਬਾਪੂ ਮਨਾ ਲੈਂਦਾ ਸੀ ਕਿ ਤੁਸੀਂ ਮਨਾਉਂਦੇ ਬਾਪੂ?
ਠੀਕ ਹੈ।
ਨਾ, ਅਸੀਂ ਕਦੇ ਰੁੱਸੇ ਨਹੀਂ ਸੀ, ਮਨਾਉਣਾ ਕੀ ਨਹੀਂ।
ਹਾਏ।
ਪਹਿਲਾਂ ਕਹਿੰਦੇ ਪਹਿਲਾਂ ਬੰਦਿਆਂ ਦਾ ਡਰ ਵੀ ਬਹੁਤ ਹੁੰਦਾ ਸੀ ਨਾ। ਤੁਸੀਂ ਬਾਪੂ ਦਾ ਕਦੇ ਨਾਂ ਲਿਆ ਕਿ ਨਹੀਂ ਲਿਆ ਕਦੇ?
ਨਾ,
ਜਮਾਂ ਨਹੀਂ ਲਿਆ। ਇਹ ਕਾਹਤੋਂ ਨਹੀਂ ਮਾਤਾ, ਨਾਂ ਕਾਹਤੋਂ ਨਹੀਂ ਲੈਂਦੇ ਸੀ?
ਪਿੱਛੇ ਨਹੀਂ ਸੀ ਲੈਂਦੀਆਂ ਨਾ।
ਪਹਿਲਾਂ ਤੋਂ ਹੀ ਸਿਖਾਇਆ ਸੀ ਵੀ ਘਰ ਵਾਲੇ ਦਾ ਨਾਂ
ਕੀ ਕਹਿ ਕੇ ਬੁਲਾਉਂਦੇ ਹੁੰਦੇ ਤੁਸੀਂ?
ਜੀ ਕਰਕੇ ਰੋਟੀ ਖਾ ਲਓ,
ਠੀਕ ਹੈ ਕਿ ਜੀ
ਨੀ। ਜਾਂ ਬੋਲਿਆ
ਚਾਹ ਪੀ,
ਜੀ ਰੋਟੀ ਖਾ ਲਓ।
ਜਾਂ
ਚਾਹ ਪੀ।
ਬਾਪੂ ਹੁਣ ਹੈਗੇ ਆ?
ਵੱਡੇ ਵੱਡੇ ਬੱਚੇ ਦਾ ਨਾਂ ਲਿਆ ਤਾਂ ਫਲਾਨੇ ਦੇ ਬਾਪੂ ਹਨਾ।
ਹਾਂ, ਨਾ,
ਬਾਪੂ ਹੈਗੇ ਆ ਹੁਣ ਹੈਗੇ ਆ? ਹਾਂ।
ਕਿੰਨਾ ਟਾਈਮ ਹੋ ਗਿਆ ਬਾਪੂ ਨੂੰ?
ਉਹਨੂੰ 16 17 ਸਾਲ ਹੋ ਚਲੇ।
16 17 ਸਾਲ ਹੋ ਗਏ।
ਕੀ ਹੋ ਗਿਆ ਸੀ ਉਹਨਾਂ ਨੂੰ?
ਬਿਮਾਰ ਸੀ।
ਬਿਮਾਰ ਸੀਗੇ।
ਹੂੰ।
ਫਿਰ ਦੁੱਖ ਤਾਂ ਲੱਗਿਆ ਹੀ ਹੋਣਾ ਹਨਾ।
ਹਾਂ,
ਯਾਦ ਆਉਂਦੀ ਆ ਹੁਣ ਤੁਹਾਨੂੰ ਕਿਤੇ?
ਬਾਪੂ ਦਾ ਸੁਭਾਅ ਕਿੱਦਾਂ ਦਾ ਸੀ ਮਾਤਾ?
ਸੁਭਾਅ ਕੌੜਾ ਸੀ।
ਕੌੜਾ ਸੀਗਾ।
ਕੌੜਾ ਸੀਗਾ?
ਹੂੰ,
ਹਾਂ।
ਅੱਖ ਲਾਲ ਹੀ ਰੱਖਦੇ ਸੀ।
ਹੂੰ।
ਅੱਛਾ, ਕਦੇ ਐ ਹੋਇਆ ਵੀ ਤੁਸੀਂ ਰੁੱਸ ਕੇ ਗਏ ਹੋ, ਬਾਪੂ ਨੇ ਮਿੰਨਤਾਂ ਨਾਲ ਮਨਾ ਕੇ ਲਿਆਂਦੀ ਹੋਵੇ?
ਨਾ ਨਾ ਨਾ, ਅਸੀਂ ਕਦੇ ਰੁੱਸੇ ਤੇ ਨਾ ਅਸੀਂ ਕਿਤੇ ਗਏ ਸਾਂ।
ਅੱਜ ਕੱਲ ਦੇ ਤਾਂ ਮਾਤਾ ਥੋੜੇ ਜਣਾ ਰੁੱਸ ਜਾਂਦੇ ਆ, ਸਬਜ਼ੀ ਪਿੱਛੇ ਰੁੱਸ ਜਾਂਦੇ ਆ ਵੀ ਤੂੰ ਮੇਰੇ ਪਸੰਦ ਦੀ ਨਹੀਂ ਬਣਾਈ,
ਘਰੇ ਲੜ ਪੈਂਦੇ ਨੂੰਹ ਪੁੱਤ ਆਪਸ ਵਿੱਚ?
ਨਹੀਂ, ਨੌ ਪੁੱਤ ਨੇ ਕਿਉਂ ਲੜਨਾ?
ਹਾਂ, ਕਿ ਉਹ ਵੀ ਤੁਹਾਡੇ ਵਾਂਗੂ ਵੀ ਉਹ ਕਹਿ ਦਿੰਦੇ ਬੇਬੇ ਬਾਪੂ ਦਾ ਪਿਆਰ ਸੀ ਉਵੇਂ ਵੇਖ ਕੇ ਚੱਲਦੇ ਆ?
ਨਹੀਂ ਨਹੀਂ ਲੜਨਾ।
ਹੈਨਾ?
ਹੈਂ।
ਹਾਂ। ਮਾਤਾ ਜਿਵੇਂ ਤੁਸੀਂ ਹੁਣ ਇੰਨਾ ਜਿਵੇਂ ਆਪਾਂ ਗੱਲ ਸ਼ੁਰੂ ਕੀਤੀ ਸੀ ਵੀ ਤੁਸੀਂ ਘਰ ਤੁਸੀਂ ਕਹੀ ਤਿੰਨ ਵਾਰੀ ਬਦਲਿਆ, ਉਹ ਹੜ੍ਹ ਕਰਕੇ ਬਦਲਿਆ ਜਾਂ ਕੋਈ ਹੋਰ ਦਿੱਕਤ ਸੀ?
ਹੁਣ ਆ ਤੈਨੂੰ ਹੜ ਕਰਕੇ ਜੇ।
ਹਾਈ ਵਾਰੀ ਹੜ੍ਹ ਦੀ ਲਪੇਟ ਚ ਆਉਂਦਾ ਸੀ।
ਹਾਂ, ਲੰਘਿਆ ਨਹੀਂ ਸੀ ਜਾਂਦਾ।
ਪਰ ਸਭ ਤੋਂ ਵੱਧ ਨੁਕਸਾਨ ਕਦੋਂ ਹੋਇਆ? ਤੁਸੀਂ ਤਾਂ 4-5 ਦਹਾਕੇ ਵੇਖ ਲਏ।
ਸਭ ਤੋਂ ਜ਼ਿਆਦਾ ਨੁਕਸਾਨ ਤਿੰਨ ਦੀ ਪਈ ਸਾਡੀ ਰੂੜੀ।
ਠੀਕ ਹੈ।
23 ਦੇ ਵਿੱਚ ਹੋਇਆ ਸੀਗਾ?
ਆਹ 23 ਚ।
23 ਦੇ ਵਿੱਚ।
23 ਚ ਜ਼ਿਆਦਾ ਨੁਕਸਾਨ। ਹੁਣ ਤੁਸੀਂ ਉੱਚੇ ਥਾਂ ਤੇ ਆ ਕੇ ਫਿਰ ਘਰ ਪਾ ਲਿਆ?
ਆਹੋ, ਇੱਥੇ ਬੰਨ੍ਹਦੇ।
ਅਸੀਂ ਲੰਘ ਕੇ ਆ ਤੁਹਾਡੇ ਘਰਾਂ ਕੋਲੋਂ, ਸਾਨੂੰ ਉੱਥੇ ਦੱਸਿਆ ਬਾਈ ਨੇ, ਇੱਥੇ ਕਹਿੰਦੇ ਮਾਤਾ ਜਿਹੜੀ ਉਹ ਹਜੇ ਵੀ ਆ, ਉਹਨੇ ਘਰ ਛੱਡ ਕੇ ਗਈ ਹੈ।
ਹਾਂ,
ਕਦੇ ਯਾਦ ਆਈ ਆ ਉਹ ਪੁਰਾਣੇ ਸਮੇਂ ਦੀ?
ਉਹ ਫਿਰ ਹੁਣ ਜ਼ਿਆਦਾ ਕਰਾਂਗੇ ਤੇ ਕੀ ਕਰਾਂਗੇ ਜਦੋਂ
ਹੂੰ।
ਮਨ ਵਿੱਚ
ਦੇ ਹੀ ਆਏ।
ਕਿੰਨਾ ਕੁ ਟਾਈਮ ਹੋ ਗਿਆ ਹੈ ਪੁਰਾਣੇ ਘਰੇ ਗਿਆਂ ਨੂੰ?
ਖਿਆਲ ਤਾਂ ਆਉਂਦੇ ਆ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ? ਗੇੜਾ ਗੂੜਾ 3-4 ਸਾਲ ਹੋ ਗਏ।
ਉਹ ਅੱਗੇ 3-4 ਸਾਲ।
ਫੋਟੋਆਂ ਫਟਮਾਂ ਦਿਖਾਈਆਂ ਹੋਣੀਆਂ ਵੀ ਮਾਂ ਦਾਦੀ ਇੱਧਰ ਦੇਖ ਐ ਜਿਹੇ ਬਣੇ ਪਏ ਘਰ ਆਪਣੇ ਹੁਣ।
ਹਾਂ, ਕੋਈ ਕੋਈ ਨਹੀਂ ਫੋਟੋਆਂ ਵਿਖਾਈਆਂ।
ਦੇਖੀਆਂ? ਨਹੀਂ ਵਿਖਾਈਆਂ।
ਅੱਛਾ।
ਹੂੰ।
ਹੂੰ। ਮਾਤਾ, ਕੀ ਕਹੋਗੇ ਅੱਜ ਦੇ ਜਿਹੜੇ ਨੌਜਵਾਨ ਆ, ਨੌਜਵਾਨ ਪੀੜ੍ਹੀ ਨੂੰ, ਨਵੀਆਂ ਵਿਆਹੀਆਂ, ਜਿਵੇਂ ਤੁਹਾਡੇ ਇੱਧਰ ਸ਼ਾਇਦ ਉਹ ਬੋਲਦੇ ਆ ਕਿ ਬੁੱਢੀ ਬੁੱਢੀ ਬੋਲਦੇ ਆ ਹਨਾ?
ਬੁੱਢੀ ਬੁੱਢੀ ਬੋਲਦੇ ਮਾਤਾ ਤੁਹਾਡੇ?
ਬੁੱਢੀ ਕਹਿੰਦੇ ਘਰ ਵਾਲੀ ਨੂੰ?
ਨਾ।
ਆਪਣੇ ਇੱਧਰ ਕੀ ਕਹਿੰਦੇ ਆ ਘਰ ਵਾਲੀ ਨੂੰ? ਜਿਵੇਂ ਇੱਕ ਮੁੰਡੇ ਦੇ ਘਰ ਵਾਲੀ ਨੂੰ ਕੀ ਕਹਿੰਦੇ ਆ?
ਜਿਹੜੀ ਵਹੁਟੀ ਨਵੀਂ ਵਿਆਹ ਕੇ ਲਿਆਉਣੀ ਤੁਸੀਂ ਉਹਨੂੰ ਕੀ ਕਹਿੰਦੇ ਹੋ?
ਉਹਨੂੰ ਉਹਦਾ ਨਾਂ ਸੱਦਦੇ ਆ।
ਅੱਛਾ, ਨਾਂ ਤੋਂ ਬੁਲਾ ਲੈਂਦੇ ਆ।
ਨਾ ਧਰ ਨਾ ਬੁਲਾ ਲੈਂਦੇ ਆ।
ਆਹ, ਨਾਂ ਤੋਂ ਬੁਲਾਉਂਦੇ
ਠੀਕ ਹੈ। ਉਹ ਕੋਈ ਹੋਰ ਇਲਾਕਾ ਹੋਊਗਾ ਜਿੱਥੇ ਬੁੱਢੀ ਆਂਦੇ ਆ?
ਜੀ।
ਆ। ਨਹੀਂ, ਉਹ ਕੋਈ ਹੋਰ ਇਲਾਕਾ
ਹੂੰ।
ਜਿਵੇਂ ਆਪਣੇ ਨੂੰਹ ਕਹਿ ਦਿੰਦੇ ਆ, ਬਹੂ ਕਹਿ ਦਿੰਦੇ ਆ ਕਿ ਫਲਾਨੇ ਦੀ ਬਹੂ।
ਉਹ। ਹਾਂ, ਨਹੀਂ, ਨਾਂ ਲੈ ਕੇ ਬੁਲਾਈਦਾ ਹੈ।
ਹੂੰ। ਤੁਹਾਡੀਆਂ ਹੁਣ ਨੋਵਾਂ ਦਾ ਤੁਹਾਡੇ ਨਾਲ ਕਿਵੇਂ ਵਧੀਆ ਸੇਵਾ ਪਾਣੀ ਕਰਦੀਆਂ
ਕਰਨੀ ਸੇਵਾ ਪਾਣੀ ਉਹਨਾਂ ਹੀ ਕਰਨੀ ਆ।
ਆ? ਉਹਨਾਂ ਨੇ ਸਾਂਭਣਾ। ਤੁਸੀਂ ਕਦੇ ਉਹ ਸੋਟੀ ਵਾਲਾ ਰੋਹਬ ਚਲਾਇਆ ਕਦੇ ਨੂੰਹ ਤੇ?
ਉਹਨਾਂ ਹੀ ਸਾਹਮਣਾ। ਨਾ, ਮੈਂ ਨੀ ਰੋਬ ਚਲਾਉਂਦੀ।
ਐ ਤਾਂ ਹੋ ਨਹੀਂ ਸਕਦਾ ਵੀ ਮਾੜਾ ਮੋਟਾ ਤਾਂ ਚਲਾਇਆ ਹੋਊਗਾ।
ਸਹੀ ਗੱਲ ਬੇਬੇ ਝੂਠ ਮਾਰਦੀ ਆ।
ਹੈ?
ਨਹੀਂ।
ਤੇਰੀ ਨੂੰਹ ਤਾਂ ਸੀ ਬੇਬੇ ਕੁੱਟਦੀ ਆ, ਮੇਰੇ ਨਾਲ ਲੜਦੀ ਬਹੁਤ ਆ।
ਫਿਰ ਕੀ ਹੋਇਆ?
ਹੈ? ਉਹਨੇ ਸ਼ਿਕਾਇਤਾਂ ਲਾਈਆਂ ਵਾਵਾ।
ਇਹ ਤਾਂ ਮਤਲਬ ਬਾਈ ਕੁੱਟਦੀ ਆ ਬੇਬੇ। ਬੇਬੇ ਕਹਿੰਦੀ ਨਾ ਫਿਰ ਕੀ ਹੋਇਆ।
ਫਿਰ ਕੀ ਹੋਇਆ?
ਹੈ ਬੇਬੇ, ਕਦੇ ਐ ਉਹ ਜਿਵੇਂ ਨੌ ਸੱਸ ਘੁਸਰ ਮੁਸਰ ਜੀ ਕਰਦੀਆਂ ਕਰਦੀਆਂ ਕਦੇ?
ਕੋਈ ਨਾ।
ਹੈ?
ਦੁੱਖ ਸੁੱਖ ਕਰ ਲੈਂਦੀਆਂ ਹੁੰਦੀਆਂ ਤੁਸੀਂ?
ਨਾ ਮੇਰੇ ਪੋਤਰੇ ਨੂੰ ਕੁਛ ਆਂਦੀ, ਨਾ ਮੇਰੀ ਨੂੰਹ ਕੁਛ ਆਂਦੀ।
ਬੇਬੇ ਡਰ, ਬੇਬੇ ਤੂੰ ਤਾਂ ਨੀ ਡਰਦੀ ਕਿਤੇ ਨੂੰਹ ਤੋਂ?
ਵਧੀਆ ਗੱਲ ਆ ਬੇਬੇ।
ਹਾਂ।
ਹੈ?
ਨੂੰਹ ਤੋਂ ਤਾਂ ਨੀ ਡਰਦੀ ਕਿਤੇ?
ਕੌਣ ਮੈਂ?
ਹਾਂ।
ਮੈਂ ਕਾਹਦਾ ਡਰਨਾ ਵਾ?
ਹਾਂ।
ਹੂੰ।
ਉਹਨਾਂ ਪਕਾਉਣੀਆਂ, ਮੈਨੂੰ ਖਵਾਉਣੀਆਂ।
ਖਵਾ ਦਿੰਦੇ ਆ ਬਸ ਹਨਾ।
ਚਾਹ ਬਣਾਉਣੀ ਉਹਨਾਂ ਮੈਨੂੰ ਦੇ ਦੇਣੀ।
ਹੂੰ।
ਕਿੰਨੇ ਵਾਰੀ ਪੀਂਦੇ ਚਾਹ ਦਿਨ ਚ?
ਚਾਹ ਜਿੰਨੀ ਵਾਰ ਬਣ ਜਾਏ ਉਨੀ ਵਾਰ ਉਹਨਾਂ ਮੈਨੂੰ ਆਖਣਾ ਬੀਬੀ ਚਾਹ ਲੈ ਲਾ।
ਚਾਹ ਲੈ ਲਾ।
ਨਾਲੇ ਆਂਦੇ ਬੇਬੇ ਚ ਬਾਹਲੀ ਚਾਹ ਨਾਲ ਤੇਜ਼ਾਬ ਬਣ ਜਾਂਦਾ।
ਨਹੀਂ ਬਣ ਖਾਂਦੀ ਪੀਂਦੀ।
ਨਹੀਂ ਬਣਦਾ ਕਿ ਤੇਜ਼ਾਬ ਨਹੀਂ ਬਣਦਾ ਕਿ ਚਾਹ ਠੀਕ ਨਾ ਪੀਂਦੇ ਆ?
ਦਵਾ ਚਾਹ ਤਾਂ ਫਿਰ ਨਾਲ ਜੀਆਂ ਤੇ ਪੀਣੀ ਪੈਂਦੀ ਆ।
ਹਾਂ, ਪੀਣੀ ਪੀਂਦੇ ਆ, ਡੰਡੇ ਨਾਲ ਪਿਉਂਦੇ ਆ।
ਨਾ, ਡੰਡੇ ਨਾ ਕਾਹਦੀ ਪਿਉਣੀ।
ਮਾਤਾ, ਗੁੱਸਾ ਨਹੀਂ ਕਰਨਾ, ਤੁਹਾਡੇ ਨੋਹਾਂ ਪੁੱਤਾਂ ਨੂੰ ਵੀ ਕਹਿੰਦੇ ਆ ਵੀ ਇਹ ਮਜ਼ਾਕ ਲਈ ਗੱਲਾਂ ਪਰ, ਕਿਉਂਕਿ ਇਹ ਯਾਦਗਿਰੀ ਪਲ ਨੇ, ਇਹ ਯਾਦ ਰਹਿਣਾ ਹਮੇਸ਼ਾ ਕਿ ਸਾਨੂੰ ਇੱਕ ਮਾਂ ਮਿਲੀ ਹੈ ਜਿਹਦੀ 115 ਸਾਲ ਦੀ ਉਮਰ ਹੈ ਇਸ ਵਕਤ, ਤੇ ਅਸੀਂ ਅਰਦਾਸ ਕਰਦੇ ਹਾਂ ਕਿ ਮਾਤਾ ਨੂੰ ਹੋਰ ਰੱਬ ਲੰਮੀ ਉਮਰ ਬਖਸ਼ੇ, ਇਹ ਆਪਦੇ ਹੋਰ ਪਰਿਵਾਰ ਵਿੱਚ ਇਸੇ ਤਰ੍ਹਾਂ ਹੱਸਦੇ ਵਸਦੇ ਰਹਿਣ।
ਸਹੀ। ਹੂੰ। ਬਿਲਕੁਲ। 150 15 ਸਾਲ ਦੀ। ਹੂੰ। ਜੀ।
ਤਾਂ ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ? ਕਮੈਂਟ ਸੈਕਸ਼ਨ ਨਾਲ ਜ਼ਰੂਰ ਸਾਡੇ ਨਾਲ ਜੁੜਨਾ।
ਤੇ ਇੱਕ ਬੇਬੇ ਜੀ ਦਾ ਇਹ ਦੇਖੋ ਵੱਡਾ ਹੌਸਲਾ, ਬੇਬੇ ਕਹਿੰਦੀ ਕਿੰਨੇ ਵਾਰੀ ਹੜ੍ਹ ਆਏ ਆ ਤੇ ਬੇਬੇ ਵੇਲਾ ਮਜ਼ਬੂਤ ਹੋ ਕੇ ਕਿੰਨੇ ਵਾਰੀ ਬੇਬੇ ਕਹਿੰਦੀ ਸਾਡੇ ਘਰ ਢਾਏ ਆ ਤੇ ਅਸੀਂ ਦੁਬਾਰਾ ਫਿਰ ਖੜੇ ਕੀਤੇ ਬਈ।
ਹੂੰ।
ਇਹ ਕਿੱਡੇ ਵੱਡੇ ਜਿਗਰੇ ਵਾਲੀ ਗੱਲ ਆ ਹਨਾ।
ਹੂੰ। ਬੇਬੇ, ਕਦੇ ਰੱਬ ਤੇ ਸ਼ਿਕਵਾਇਆ?
ਹਾਂ।
ਰੱਬ ਤੇ ਸ਼ਿਕਵਾਇਆ?
ਮੈਂ
ਰੱਬ ਨੂੰ ਕਦੇ ਦੋਸ਼ ਆਇਆ ਵੀ ਰੱਬਾ ਇੰਨੇ ਹੜ੍ਹ ਆਉਂਦੇ ਆ ਹੈ?
ਰੱਬ ਨੂੰ ਕਾਹਦਾ ਦੋਸ਼ ਆਉਣਾ, ਰੋਜ਼ ਸਗੋਂ ਔਖਿਆਂ ਕਰਦਾ ਲੈ।
ਹੂੰ।
ਆਹ ਰੱਬ ਦਾ ਕੀਤਾ ਹੋਣ ਡਿਆ।
ਬਿਲਕੁਲ।
ਹੂੰ। ਉਧਰਲੇ ਪਾਸੇ ਪਾਣੀ ਪੂਣੀ ਕਿੰਨਾ ਕੁ ਜਿੱਧਰ ਹੁਣ ਤੁਸੀਂ ਇੱਧਰ ਘਰ ਪਾਏ ਆ?
ਨਹੀਂ, ਇੱਧਰ ਪਾਣੀ ਨਹੀਂ, ਇੱਧਰ ਤਾਂ ਮੀਂਹਾਂ ਦਾ ਹੀ ਆ।
ਇੱਧਰਲੇ ਪਾਸੇ।
ਆ ਦਰਿਆ ਬਾਈ, ਦਰਿਆਈ ਪਾਣੀ ਆ ਦੇਖ ਸਕਦੇ ਹੋ, ਅਸੀਂ ਸਤਲੁਜ ਦੇ ਕੰਢੇ ਤੇ ਬੈਠੇ ਆ। ਪਿੱਛੇ ਆ ਸਤਲੁਜ ਵਗ ਰਿਹਾ ਹੈ।
ਬਿਲਕੁਲ। ਹੂੰ।
ਮਾਤਾ ਨੇ ਇਹ ਸਤਲੁਜ ਦੀ ਤਿੰਨ ਚਾਰ ਵਾਰੀ ਮਾਰ ਝੱਲੀ ਆ, ਘਰ ਛੱਡ ਕੇ ਨਵੇਂ ਥਾਂ ਘਰ ਪਾ ਲੈਂਦੀ ਹੈ।
ਬਿਲਕੁਲ ਬਿਲਕੁਲ।
ਤੇ ਇਹ ਮਾਤਾ ਇਸ ਸਮੇਂ, ਉੱਠ ਖੜੋ ਮਾਤਾ, ਧਿਆਨ ਨਾਲ ਇੱਥੋਂ ਪੈਰ ਚੱਕਣਾ। ਹਾਂ, ਇਹ ਮਾਤਾ ਵਧੀਆ ਚੱਲਦੇ ਫਿਰਦੇ ਆ।
ਦੇਖੋ ਸਾਨੂੰ ਮਿਲਣ ਦੇ ਲਈ।
ਮੱਝਾਂ ਚੋ ਲੈ ਮਾਤਾ, ਮੱਝਾਂ ਚੋ ਲੈਂਦੇ ਹੋ ਕਹਿੰਦੇ ਹਜੇ ਤੀਕ ਹੈ?
ਨਹੀਂ, ਹੁਣ ਨਹੀਂ ਮੈਂ ਚਾਹੁੰਦੀ।
ਹੁਣ ਤਾਂ ਵੈਸੇ ਕੰਮ ਤੋਂ ਪੈਨਸ਼ਨ ਲੈ ਲਈ ਹੈ ਨਾ, ਰਿਟਾਇਰਮੈਂਟ ਲੈ ਲਈ ਕੰਮ ਤੋਂ।
ਨਹੀਂ। ਆ
ਰਿਟਰਨ।
ਹਾਂ,
ਨਾ ਮੈਂ ਹੁਣ ਕੰਮ ਕਰਦੀ ਹਾਂ, ਨਾ ਮੈਂ ਮਹੀਂ ਚੋਂਦੀ ਆ।
ਇੱਕ ਗੱਲ ਹੋਰ ਵੀ ਦੇਖੋ, ਬੇਬੇ ਦੀ ਸਿਹਤ ਦੀ ਗੱਲ ਕਰੀਏ ਤਾਂ ਹਜੇ ਵੀ ਵਧੀਆ ਪਏ ਆ।
ਆਦੀਆਂ ਮੱਝਾਂ ਵਾਲੇ ਚੋਲਣ ਨਾ ਚੋਲਣ। ਹਾਂ।
ਠੀਕ ਆ, ਆਪਾਂ ਤਾਂ ਦੁੱਧ ਪੀਣਾ ਪੀ ਲੈਣਾ।
ਆ
ਬਾਈ ਜੇ ਸਿਹਤ ਦੀ ਗੱਲ ਕਰੀਏ ਤਾਂ ਬਾਈ ਬੇਬੇ ਹਲੇ ਵੀ ਠੀਕ ਪਏ ਆ। ਬੇਬੇ ਕੁਛ ਹੋਰ ਤਾਂ ਨਹੀਂ ਕੁਛ ਬੁਖਾਰ ਬਖੂਰ ਤਾਂ ਨਹੀਂ ਚੜਦਾ ਗਾ? ਵਧੀਆ ਰਹਿੰਦੇ ਹੋ ਤੁਸੀਂ ਫਿੱਟ ਫਿੱਟ ਕਿ ਨਹੀਂ?
ਆ ਵਾਹਵਾ ਦੀਆਂ ਗੋਲੀਆਂ ਖਾ ਲੈਂਦੀ ਆ ਤੇ।
ਹਾਂ,
ਸੈੱਟ ਹੋ ਹਜੇ,
ਹਾਂ।
ਸੈੱਟ ਆ।
ਉਮਰ ਦੇ ਲਿਹਾਜ਼ ਨਾਲ ਥੋੜਾ ਫਰਕ ਤਾਂ ਪੈਂਦਾ ਹੀ ਆ ਸਿਹਤ ਦਾ ਜੀ।
ਬਿਲਕੁਲ ਬਿਲਕੁਲ।
ਸੋ ਜੁੜੇ ਰਹੋ Safar Television ਨਾਲ, ਇਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਸਬਸਕ੍ਰਾਈਬ ਕਰ ਲੈਣਾ।